ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਦੇਸੀ ਗਾਵਾਂ, ਠੀਕ ਹੈ ਜੀ, ਤੇ ਇੱਕ ਵੱਛੀ ਵਿਕਾਊ ਆ ਜੀ ਬਾਈ ਕੋਲ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਤੇਈ ਪਝੱਤਰ ਚਾਰ ਸੌ ਉਨੱਤੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਦੇਸੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ ਪਹਿਲੀ।
ਇਹਨੂੰ ਸੂਈ ਨੂੰ ਹੋ ਗਏ ਦਸ ਗਿਆਰਾਂ ਦਾ, ਮਗਰ ਵੱਛੀ ਆ ਇਹਦੇ।
ਹਾਂਜੀ।
ਸੱਤ ਲੀਟਰ ਦੁੱਧ ਆ।
ਠੀਕ ਹੈ ਜੀ।
ਪੂਰੀ ਸੀਲ ਸਾਊ ਆ, ਨਿਆਣਾ ਪਾ ਕੇ ਕੋਈ ਚੋਈ ਚੱਲੇ ਬੰਦਾ, ਬੁੜੀ ਕੁਛ ਨਹੀਂ ਕਹਿੰਦੀ।
ਤੋਰ ਦੋ, ਤੋਰ ਦਿਓ ਜੀ, ਤੋਰ।
ਤੋਰ ਦਿੰਦੇ।
ਤੇ ਰੇਟ ਭਰਾ ਜਾ ਦੱਸਿਓ ਇਹਦਾ।
ਇਹਦਾ ਅਠਾਰਾਂ ਹਜ਼ਾਰ ਰੁਪਈਆ ਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੋ ਗਏ ਦਸ ਕੁ ਦਿਨ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਤੇ ਦੇਸੀ ਗਾਂ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ।
ਹੋ ਗਿਆ ਪਤਾ ਹੈ, ਵੱਛੀ ਕੋਲੇ ਜਾਊਗਾ ਆਪਦੀ ਕੋਲ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਵੱਛੀ ਵੀ ਦਿਖਾਉਣੇ ਆਪਾਂ। ਤੋਰਾ ਤਾਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਭਰਾ। ਰੇਟ ਬਾਰੇ ਨੂੰ ਬਿਲਕੁਲ ਜਾਇਜ਼ ਮੰਗਿਆ। ਲਓ ਜੀ, ਆਹ ਵੱਛੀ ਹੈ ਜੀ। ਠੀਕ ਹੈ। ਕਿਹੜੀ ਵੱਛੀ ਹੈ ਜੀ?
ਇਹਦੀ ਆ ਗਈ, ਦੂਸਰੀ ਦੀ ਉਹ ਆ।
ਠੀਕ ਹੈ, ਠੀਕ ਹੈ ਜੀ। ਦੋਨੇ ਬੱਸੀਆਂ ਦੋਨਾਂ ਮਗਰ।
ਦੋਨੇ ਬੱਸੀਆਂ ਦੋਨਾਂ ਮਗਰ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਤੇ ਰੇਟ ਬਿਲਕੁਲ ਜਾਇਜ਼ ਮੰਗਿਆ ਬਾਈ ਨੇ। ਜੇ ਸੇਵਾ ਕਰਨੀ ਤਾਂ ਤੁਹਾਡੇ ਸਾਹਮਣੇ ਵੱਧ ਵੀ ਦਊ ਦੁੱਧ। ਦੇਖੋ ਜੀ, ਲੇਵਾ ਲੂਵਾ ਤੁਹਾਡੇ ਸਾਹਮਣੇ। ਠੀਕ ਹੈ ਜੀ। ਲਓ ਜੀ, ਥਣ ਤੁਹਾਨੂੰ ਬਾਈ ਓਕੇ ਜੀ?
ਜਮਾ ਚੋ ਕੇ ਲਿਜਾਓ, ਪੂਰੀ ਸਹੀ ਹੈ ਜੀ, ਕੋਈ ਹੱਥ ਤੇਰਾ ਹੈ ਨਹੀਂ ਕਿਤੋਂ।
ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਲੈ ਜਾਈਏ ਅਗਲਾ।
ਤਿੰਨ ਡੰਗ ਚੋਵੇ ਜੀ, ਕੋਈ ਡਿੱਕਾ ਨਹੀਂ।
ਠੀਕ ਹੈ ਜੀ।
ਥਣਾਂ ਦੀ ਸਹੀ ਆ।
ਹਾਂਜੀ।
ਆ ਬੈਠ ਥੱਲੇ ਅੱਠ ਲੀਟਰ ਦੁੱਧ ਆ ਪੂਰਾ।
ਹਾਂਜੀ।
ਇਹਦਾ ਮੁੱਲ ਵੀਹ ਹਜ਼ਾਰ ਆ ਜਮਾ।
ਤੇ ਕਿੰਨੇ ਦਿਨ ਹੋ ਗਏ ਸੂਈ ਇਹਨਾਂ ਨੂੰ?
ਇਹਨੂੰ ਵੀ ਦਸ ਕੁ ਦਿਨ ਹੀ ਹੋਇਆ, ਇਕੱਠੀਆਂ ਹੀ ਸੂਈਆਂ ਹੋਈਆਂ ਸੀ।
ਦਸ ਕੁ ਦਿਨ ਹੋਏ ਜੀ। ਠੀਕ, ਠੀਕ ਹੈ ਜੀ, ਠੀਕ, ਠੀਕ ਹੈ ਜੀ।
ਸੀਲ ਸਾਊ ਇਹ ਵੀ ਪੂਰੀ ਆ।
ਲਓ ਤੋਰ ਦੋ ਭਰਾ, ਲੰਮੜੀ ਲੰਮੀ। ਲਓ ਜੀ, ਰੇਟ ਵੀ ਬਾਈ ਨੇ ਦੱਸਤਾ ਵੀਹ ਕੁ ਹਜ਼ਾਰ ਆ। ਹੁਣ ਤਾਂ ਬਾਰਾਂ ਇੱਕ ਵਜੇ ਦਾ ਟਾਈਮ ਆ। ਠੀਕ ਹੈ ਜੀ। ਲਿਓ ਜੀ, ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ, ਦੇਖ ਸਕਦੇ ਹੋ ਭਰਾ। ਲਓ ਜੀ, ਇਹਦਾ ਰੇਟ ਵੀਹ ਹਜ਼ਾਰ ਆ। ਇਹਦੀ ਵੱਛੀ ਉਸ ਭਰਾ, ਦੋਨੇ ਬੱਸੀਆਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਦੋਨੇ ਵੱਛੀ, ਇੱਕ ਉਹਦੀ ਇੱਕ ਉਹਦੀ ਹੈ। ਠੀਕ ਹੈ ਜੀ। ਹਾਂਜੀ ਵੀ ਵੱਛੀ ਦੀ ਜਾਣਕਾਰੀ ਦਿਓ ਇਹਦੀ।
ਵੱਛੀ ਸਵਾ ਕੁ ਸਾਲ ਦੀ ਇਹ ਵੀ ਲਿਆਂਦੀ ਹੈ ਜੀ।
ਠੀਕ ਹੈ ਜੀ।
ਆਹ ਦੋ ਮਹੀਨਿਆਂ ਨੂੰ ਸਮਰ ਜੂ, ਜੇ ਵਧੀਆ ਸੇਵਾ ਹੋ ਜਾਏ ਤਿੰਨ ਕੁ ਮਹੀਨੇ ਚ ਸਮਰ ਜੂ।
ਠੀਕ ਹੈ। ਕੀ ਰੇਟ ਰੂਟ ਹੈ ਜੀ ਇਹਦਾ?
ਇਹ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਪੰਦਰਾਂ ਹਜ਼ਾਰ ਦੀ। ਮਾੜਾ ਫੇਸ ਦਿਖਾ ਦਿਓ ਜੀ ਮਾੜਾ ਜਿਹਾ।
ਬਹੁਤ ਸੋਹਣੀ ਹੈ, ਬਰੀਡ ਬਹੁਤ ਜ਼ਿਆਦੇ ਹੈ।
ਠੀਕ ਹੈ ਜੀ। ਬਹੁਤ ਘੈਂਟ ਬੱਸੀ, ਸਹੀ ਗੱਲ ਆ। ਛੋਟੇ ਕੰਨ ਵਾਲੀ ਹੈ। ਤੋਰ ਦੋ ਭਰਾ ਨੂੰ ਮਾੜਾ ਜਿਹਾ।
ਇਹ ਟੱਪੂਗੀ ਯਾਰ, ਮੇਰੀ ਲੱਤ ਜੀ ਦੁਖਦੀ ਹੈ, ਭੱਜੂਗੀ ਇਹ।
ਠੀਕ ਹੈ ਜੀ, ਠੀਕ ਹੈ।
ਹਾਂ, ਪੂਰੀ ਨਸਲ ਵਾਲੀ ਆ ਥਣਾ, ਬਹੁਤ ਚੰਗੀ ਹੈ ਥਣਾਂ ਦੀ, ਸਾਰ ਕੋਈ ਚੰਗੀ ਹੈ, ਲੱਖ ਵਾਲੀ ਗਾਂ ਬਣੂ ਜਮਾ।
ਦਿਖਾ ਦੇ ਮਾੜਾ, ਥਣ ਦਿਖਾ ਦਿਓ ਜੀ ਫਿਰ ਕੱਲੀ ਥਣ ਦਿਖਾ ਦਿਓ। ਹਾਂਜੀ ਹਾਂਜੀ।
ਬਹੁਤ ਦੁੱਧ ਵਾਲੀ ਬੈੜ ਬਣੂਗੀ, ਬਹੁਤ ਚੰਗੀ ਹੈ ਥੱਲੇ ਝੋਲੀ,
ਠੀਕ। ਝੋਲੀ ਝਾਲੀ ਬਹੁਤ ਆ, ਚਾਰੇ ਥਣ ਨਿਖੜਵੇਂ ਭਰਾ। ਬਾਈ ਕਹਿੰਦਾ ਭਾਜੀ ਦੇ ਥੋੜਾ ਜਿਹਾ, ਠੀਕ ਹੈ ਨਾ, ਅਹ ਕਰਦਾ ਹੁੰਦਾ ਜਾਨਵਰ ਥੋੜਾ ਜਿਹਾ। ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਬਹੁਤ ਜ਼ਿਆਦਾ ਬਰੀਡ।
ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਮੰਗਿਆ, ਪੰਦਰਾਂ ਹਜ਼ਾਰ ਰੁਪਏ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.